ਬਹੁਤ ਖੂਬਸੂਰਤ ਮਹੌਲ ਹੈ ਅ ਆਗਾਜ਼ ਤੋਂ ਅੱਛਾ ਹੈ ਅੰਜ਼ਾਮ ਖੁਦਾ ਜਾਣੇ ਅ ਸ਼ੁਰੂਆਤ ਹੈ ਜਿਹੜੀ ਬੜੀ ਖੂਬਸੂਰਤ ਹੈ ਤੁਹਾਡਾ ਤੇ ਪਬਲਿਕ ਦਾ ਪਿਆਰ ਹੈ ਜਿਹੜਾ ਠਾਠਾ ਮਾਰਦਾ ਜੋ ਅੰਦਰੋਂ ਜਿਹੜੀ ਹੌਸਲਾ ਮਿਲਿਆ ਅਸੀਂ ਸਕਸੈਸ ਹੈ ਅਸੀਂ ਜਿੱਤ ਕੇ ਨਿਕਲ ਰਹੇ ਹਾਂ ਇਹ ਕੜੀਆਂ ਦੱਸ ਰਹੀਆਂ ਨੇ ਬਹੁਤ ਹੀ ਵਧੀਆ ਬਹੁਤ ਮਿਹਰਬਾਨੀ ਬਹੁਤ ਹੌਟ ਸੀਟ ਮੰਨੀ ਜਾ ਰਹੀ ਹੈ ਸੰਗਰੂਰ ਕੋਈ ਗੱਲ ਨਹੀਂ ਹੌਟ ਸੀਟ ਕਮਜ਼ੋਰ ਲੋਕਾਂ ਵਾਸਤੇ ਹੁੰਦੀ ਹੈ ਵੱਡੇ ਜ਼ਿਗਰੇ ਵਾਲੇ ਲੋਕਾਂ ਜਿਨ੍ਹਾਂ ਨੇ ਸਦੀਆਂ ਦੇ ਸਫਰ ਤੈ ਕੀਤੇ ਹੁੰਦੇ ਉਹਨਾਂ ਵਾਸਤੇ ਗੱਲਾਂ ਤੁਛ ਜੀਆਂ ਹੁੰਦੀਆਂ ਨੇ ਹੌਟ ਸੀਟਾਂ ਅਸੀਂ ਬਣਾਈਆਂ ਗਈਆਂ ਸਾਡੇ ਜੀਜ਼ ਨੇ ਜਿਨ੍ਹਾਂ ਕਰਕੇ ਹੌਟ ਸੀਟ ਹੈ ਨਾ ਕੋਈ ਪ੍ਰੋਬਲਮ ਕੋਈ ਦਿੱਕਤ ਨਹੀਂ ਜਿੱਤ ਕੇ ਨਿਕਲਾਂਗੇ ਅੱਜ ਪੰਜਾਬ ਦੀ ਗਾਇਕ ਜੋੜੀ ਅੱਜ ਕਾਗਜ਼ ਭਰਨ ਆਈ ਹੈ ਕਿਹੜੇ ਮੁੱਦੇ ਲੈ ਕੇ ਜਾਉ ਪਾਵ ਲੈ ਕੇ ਮੁੱਦੇ ਸਿੱਧੂ ਸਾਹਿਬ ਹੁਣ ਤੁਹਾਨੂੰ ਕੀ ਕੀ ਗਣਾਈਏ ਇੱਥੇ ਹਰ ਬੰਦਾ ਮੁੱਦਾ ਹੈ ਪਿਛਲੀ ਪੌਣੀ ਸਦੀ ਤੋਂ ਲੈ ਕੇ ਹੁਣ ਤੱਕ ਜੋ ਝੂਠ ਤੂਫਾਨ ਜੋ ਆਪ ਖੁਦਰੀਆਂ ਗੱਲਾਂ ਸਾਡੇ ਲੀਡਰਾਂ ਨੇ ਸਾਡੀਆਂ ਰਵਾਇਤੀ ਪਾਰਟੀਆਂ ਨੇ ਕੀਤੀਆਂ ਉਹ ਗਿਣਾਉਣ ਵਾਲੀਆਂ ਨੇ ਮਸਲਾ ਕੋਈ ਵੀ ਅਜੇ ਹੱਲ ਨਹੀਂ ਹੋਇਆ ਜਿੱਥੋਂ ਤੁਰੇ ਸੀ ਉੱਥੇ ਖੜੇ ਅੱਜ ਵੀ ਅਸੀਂ ਗਲੀਆਂ ਨਾਲੀਆਂ ਦੀ ਗੱਲ ਕਰਦੇ ਹਾਂ ਸਾਡੇ ਲੀਡਰ ਅੱਜ ਵੀ ਗਲੀਆਂ ਨਾਲੀਆਂ ਪੱਕੀਆਂ ਕਰਨ ਦੀ ਗੱਲ ਕਰਦੇ ਸਾਨੂੰ ਇਹ ਜੰਮ ਕੇ ਅਸੀਂ ਬੁੜੇ ਹੋ ਗਏ ਤੇ ਲੱਕ ਤੋੜਵੇਂ ਮਹਿੰਗਾਈ ਹੈ ਬੇਰੋਜ਼ਗਾਰੀ ਦਾ ਹਾਲ ਕੀ ਹੈ 100 ਰੁਪਏ ਤੋਂ ਵੱਧ ਪੈਟਰੋਲ ਡੀਜ਼ਲ ਦੀ ਕੀਮਤ ਹੈ ਰੋਟੀ ਖਾਣ ਤੋਂ ਅੱਤਰ ਹੈ ਪਬਲਿਕ ਬਾਕੀ ਮੁੱਦਿਆਂ ਦੀ ਗੱਲ ਕਦੋਂ ਕਰੀਏ ਕਦੋਂ ਸੇਧ ਸੁਧਰੂਗੇ ਇਹਨਾਂ ਲੋਕਾਂ ਦੀ ਕਦੋਂ ਇਹ ਜਿਹੜੇ ਨੌਜਵਾਨ ਹਰਲ ਹਰਲ ਕਰਦੇ ਫਿਰਦੇ ਐ ਥੱਬੇ ਥੱਬੇ ਡਿਗਰੀਆਂ ਦੇ ਲੈ ਕੇ ਮਾਪਿਓ ਦੀਆਂ ਜਾਇਦਾਦਾਂ ਉਜਾੜ ਕੇ ਅੱਜ ਭਵਿੱਖ ਦੇ ਹਨੇਰੇ 'ਚ ਗਰਕ ਹੋ ਰਹੇ ਆ ਜਾਂ ਪ੍ਰਵਾਸ ਕਰ ਰਹੇ ਆ ਜਾਂ ਨਸ਼ਾ ਕਰ ਰਹੇ ਆ ਬਹੁਤ ਮੁੱਦੇ ਆ ਗਿਣੇ ਨਹੀਂ ਜਾ ਸਕਦੇ ਜਰਾ ਸਮਾਂ ਆਉਣ ਦਿਓ ਦੱਸਾਂਗੇ ਤੁਹਾਨੂੰ ਹਲਾ ਵਧੀਆ ਫਿਰ ਸੀ ਕਮਾਲ ਦੇ ਨੇ ਬਹੁਤ ਜਨਾਜਿਤ ਚਾਹਨਾਂ ਨੇ ਉਹਦੇ ਬਾਰੇ ਦੇਖੋ ਮੈਂ ਤੁਹਾਨੂੰ ਇੱਕ ਗੱਲ ਦੱਸਾਂ ਮੈਂ ਤੇ ਬੀਬਾ ਦਿਲਜੀਤ ਜੀ ਪਿਛਲੀ ਅੱਧੀ ਸਦੀ ਤੋਂ ਪੰਜਾਬ ਚ ਵਰਕ ਕਰ ਰਹੇ ਆਂ ਔਰ ਮੈਨੂੰ ਮਾਣ ਹੈ ਕਿ ਮੈਂ ਇਹ ਗੱਲ ਕੈਮਰੇ ਤੇ ਕਹਿ ਸਕਦਾ ਤੁਸੀਂ ਮੇਰੇ ਅਜ਼ੀਜ਼ ਹੋ ਮੇਰੇ ਹੱਥਾਂ ਚ ਜੰਮੇ ਇਹ ਮਤਲਬ ਸਾਡੇ ਤੇ ਹੀ ਪੁੱਤ ਹੈ ਕਿ ਅੱਧੀ ਸਦੀ ਦੇ ਵਿੱਚ 12700 ਪਿੰਡ ਚੋਂ ਤੁਸੀਂ ਇੱਕ ਬੰਦੇ ਤੋਂ ਇਹ ਗੱਲ ਕਹਾ ਦਊਂ ਕਿ ਹਾਕਮ ਵਖਤੜੀ ਵਾਲੇ ਨੇ ਕਿਸੇ ਤੋਂ ਅੜਕੇ ਪੇਮੈਂਟ ਲਈ ਹੋਵੇ 50 ਸਾਲ ਦੇ ਵਿੱਚ ਜਿਨ੍ਹਾਂ ਦੇ ਦਾਦੇ ਵੀ ਆਏ ਸੀ ਕਾਕਾ ਜੀ ਉਹਨਾਂ ਦੇ ਪੋਤੇ ਵਿਆਹ ਰਹੇ ਆ ਮੈਂ ਉਹਨਾਂ ਦੇ ਪੋਤਿਆਂ ਦੀਆਂ ਸ਼ਾਦੀਆਂ ਤੇ ਜਾ ਰਹੇ ਆ ਇੰਨਾ ਲੰਮਾ ਸਮਾਂ ਇਤਿਹਾਸ ਤੇ ਟਿਕਣਾ ਇਹ ਹਾਕਮ ਬਖਤੜੀ ਵਾਲਾ ਤੇ ਦਿਲਜੀਤ ਕੌਰ ਤੋਂ ਬਿਨਾਂ ਕਿਸੇ ਦੇ ਹਿੱਸੇ ਆਉਂਦਾ ਇਹ ਉਹ ਲੋਕ ਨੇ ਜਿਹੜੇ ਲੋਕਾਂ ਦੇ ਦੁੱਖ ਨੂੰ ਦੁੱਖ ਲੋਕਾਂ ਦੇ ਸੁੱਖ ਨੂੰ ਆਪਣਾ ਸੁੱਖ ਸਮਝਦੇ ਆ ਅਸੀਂ ਕਦੇ ਵੀ ਮੈਂ ਕਲਾਕਾਰੀ ਦੇ ਤੌਰ ਤੇ ਮੈਂ ਤਾਂ ਵਿਚਰਿਆ ਨਹੀਂ ਮੈਂ ਜੇ ਇਹੋ ਜੀ ਗੱਲ ਕਰਨੀ ਹੁੰਦੀ ਮੈਂ ਕਦੇ ਹੁੱਛੇ ਗੀਤ ਗਾਏ ਮੈਂ ਕਦੇ ਸੱਬਦਾ ਤੋਂ ਬਾਹਰ ਗਿਆ ਸਾਡੀ ਦੁਕਾਨਾਂ ਗਈ ਕਿ ਹੁੰਦੇ ਆ ਵੀ ਸਾਡੇ ਤੇ ਕੋਈ ਇਲਜ਼ਾਮ ਲੱਗਦਾ ਸਾਡੀਆਂ ਕੁੜੀਆਂ ਖੜੀਆਂ ਨੇ ਕਹਿਣ ਕਿ ਹਾਕਮ ਬਖਤੜੀ ਵਾਲ ਤੇ ਦਿਲਜੀਤ ਕੌਰ ਦੇ ਗੀਤ ਮੋਟਰ ਤੇ ਬੈਠ ਕੇ ਸੁਣੇ ਜਾਂਦੇ ਆ ਘਰਾਂ ਚ ਸੁਣੇ ਜਾਂਦੇ ਆ ਔਰ ਮੈਨੂੰ ਮਾਨ ਹੈ ਕਿ ਅੱਜ ਵੀ ਟੀਵੀ ਤੇ ਮੈਂ ਤੇ ਦਿਲਜੀਤ ਜੀ ਗਾਈਏ ਤਾਂ ਅਧੀਆਂ ਕੁੜੀਆਂ ਆਟਾ ਗੁੰਨਣਾ ਬੰਦ ਕਰ ਦੇਣੇ ਵੀ ਟਾਇਆ ਜਣਾ ਰੋਟੀ 2 ਘੰਟੇ ਠਹਿਰ ਕੇ ਖਾ ਲਿਓ ਮੇਰੇ ਬਾਈ ਦਾ ਗੀਤ ਹੈ ਇਹ ਉਹ ਗਾਇਕ ਹੈ ਜਿਹਨੂੰ ਪੰਜਾਬ ਦੀਆਂ ਭੈਣਾਂ ਬਾਈ ਕਹਿੰਦੀਆਂ ਇਹ ਇਲਜ਼ਾਮ ਹਾਕਮ ਤੇ ਨਹੀਂ ਲਾ ਸਕਦੇ ਤੁਸੀਂ ਆਜ਼ਾਦ ਜਦ ਤੱਕ ਦਿ ਹੁੰਦਾ ਕਿਹੜੀ ਪਾਰਟੀ ਦੇ ਵਿੱਚ ਜਾਣਾ ਬਸਤ ਕਰੋ ਜਿਹੜੀ ਮੌਜੂਦਾ ਸਰਕਾਰ ਹੋਊਗੀ ਦੇਖੋ ਬਹਿਣਾ ਤਾਂ ਤੁਸੀਂ ਝੋਲੀ ਚ ਪੈਣਾ ਹੈ ਮੁੱਦੇ ਲੋਕਾਂ ਦੇ ਕਿਵੇਂ ਹੱਲ ਹੋਣਗੇ ਕਿਦਾਂ ਕੋਈ ਸਰਕਾਰ ਤੋਂ ਬਿਨਾਂ ਸਰਕਾਰ ਤੋਂ ਅਸੀਂ ਕੀ ਕਿਸੇ ਦਾ ਕਰ ਲਾਂਗੇ ਬੀਜਪੀ ਦੇ ਵਿੱਚ ਵੀ ਇਹ ਬੋਲਦਾ ਕਿ ਮੈਂ ਟੁੱਟਿਆ ਤੁਸੀਂ ਬੀਜਪੀ ਦਾ ਹਿੱਸਾ ਵੀ ਤਾਂ ਬਣ ਚੁੱਕੀ ਸੀ ਨਹੀਂ ਦੇਖੋ ਅਸੀਂ ਜਿਹ ਮੈਂ ਸੋਚਦਾ ਸੀਗਾ ਜਦੋਂ ਮੈਂ ਜੁਆਇਨ ਕੀਤੀ ਸੀ ਬੀਜਪੀ ਇਸ ਗੱਲ 'ਚ ਕੋਈ ਸ਼ੱਕ ਨਹੀਂ ਹੈ ਵੀ ਇੱਕ ਮੌਜੂਦਾ ਸਰਕਾਰ ਹੈ ਜਿਵੇਂ ਸਰਦਾਰ ਜੀ ਨੇ ਸਿੱਧੂ ਸਾਹਿਬ ਨੇ ਕੁਐਸਚਨ ਕੀਤਾ ਹੈ ਮੌਜੂਦਾ ਸਰਕਾਰ ਤੋਂ ਹੀ ਐਸਾ ਹੁੰਦੀ ਹੈ ਨੇ ਪਬਲਿਕ ਦੇ ਭਲੇ ਦੀਆਂ ਅਸੀਂ ਉਹਨਾਂ ਤੋਂ ਹੀ ਸਾਰਾ ਕੁਝ ਲੈਣਾ ਤੇ ਦੇਣਾ ਹੁੰਦਾ ਤੇ ਦੱਸਣਾ ਹੁੰਦਾ ਵੀ ਅਸੀਂ ਪੂਲ ਦਾ ਕੰਮ ਕਰਦੇ ਹਾਂ ਜਿਹੜੇ ਨਮਾਇंदे ਹੁੰਨੇ ਆ ਕਿਸੇ ਵੀ ਪਾਰਟੀ ਚ ਸ਼ਾਮਲ ਮੈਂ ਇਸ ਕਰਕੇ ਹੋਇਆ ਸੀ ਵੀ ਇਹ ਭਾਰਤ ਸਰਕਾਰ ਹੈ ਇੱਥੇ ਪੰਜਾਬ ਦਾ ਹਮੇਸ਼ਾ ਆਜ਼ਾਦੀ ਤੋਂ ਬਾਅਦ ਹਾਸ਼ੀਏ ਤੇ ਧੱਕਿਆ ਹੋਇਆ ਹੈ ਇਹ ਸੂਬਾ ਆਜ਼ਾਦੀ ਦੀ ਲੜਾਈ ਇਸ ਸਮੁੱਚੇ ਭਾਰਤ ਦੀ ਇਹ ਬੂਹ ਹੈ ਗੂਆ ਭੰਨ ਕੇ ਮੈਂ ਲੁਟੇਰੇ ਦਾਖਲ ਹੁੰਦੇ ਆ ਮੁਗਲ ਰਾਸ ਤੋਂ ਲੈ ਕੇ ਅੱਜ ਤੱਕ ਤੁਸੀਂ ਕੱਢ ਲੋ ਮੈਂ ਚਾਹੁੰਦਾ ਸੀਗਾ ਕਿ ਮੈਂ ਮੌਜੂਦਾ ਸਰਕਾਰ 'ਚ ਇਹਨਾਂ ਦੇ ਮਸਲਿਆਂ ਨੂੰ ਲੈ ਕੇ ਚੱਲਾਂ ਪਰ ਜਦੋਂ ਪਾਰਟੀਆਂ ਦੇ ਵਿੱਚ ਬਣੀ ਜਾਂਦੀਆਂ ਉੱਥੇ ਤੂਤੀ ਦੀ ਆਵਾਜ਼ ਨੂੰ ਸੁਣਦਾ ਹੀ ਕੋਈ ਨਹੀਂ ਫਿਰ ਅੱਕ ਕੇ ਸਭ ਤੋਂ ਵੱਡੀ ਜਿਹੜੀ ਖਤਰਨਾਕ ਹੋਈ ਜਿਹੜਾ ਕਿਸਾਨੀ ਮੁੱਦਾ ਸੀ ਉਹਦੇ ਵਿੱਚ ਜਿਹੜੀਆਂ ਸਵਾ 700 ਲੋਕਾਂ ਦੀਆਂ ਮੌਤਾਂ ਹੋਈਆਂ ਤੇ ਆ ਪਿਛਲੇ ਦਿਨਾਂ ਦੇ ਵਿੱਚ ਇੱਕ ਨੌਜਵਾਨ ਦੀ ਗੋਲੀ ਮਾਰ ਕੇ ਪੰਜਾਬ ਸਰਕਾਰ ਦੀ ਹੱਦ ਦੇ ਅੰਦਰ ਆ ਕੇ ਬਾਹਰਲੀ ਸਰਕਾਰ ਦੇ ਬੰਦੇ ਕਿਸੇ ਨੂੰ ਗੋਲੀਆਂ ਮਾਰ ਜਾਣ ਬਾਹਰਲੇ ਲੋਕ ਆ ਕੇ ਇੱਥੇ ਜ਼ਹਿਰਾਂ ਵੇਚਦੇ ਜਾਣ ਇੱਥੇ ਗੰਦੀਆਂ ਸ਼ਰਾਬਾਂ ਵੇਚ ਕੇ ਲੋਕਾਂ ਦੀ ਧੀ ਪੁੱਤ ਮਾਰ ਦੇਣ ਬਾਈ ਬਾਈ ਸਵੇ ਇੱਕ ਦਿਨ ਜਲਦੇ ਹੋਣ ਯਾਰ ਸ਼ਰਮ ਨਹੀਂ ਆਉਂਦੀ ਇਹਨਾਂ ਸਰਕਾਰਾਂ ਤੇ ਇਹ ਮੁੱਦੇ ਐ ਇਹ ਮੁੱਦੇ ਮੁੱਦੇ ਮੇਰੇ ਆਲੇ ਦੁਆਲੇ ਖੜੇ ਜਿੰਨੇ ਪਾਲੋਗੇ ਪੰਜਾਬ ਦੀ ਇਹ ਸਾਰੇ ਮੁੱਦੇ ਐ ਦੱਸੋ ਜੀ ਤੁਹਾਡਾ ਕੋਈ ਮੁੱਦਾ ਅਜੇ ਤੱਕ 47 ਸਾਲ ਚ ਹੱਲ ਹੋ ਗਿਆ ਮੈਂ ਪਬਲਿਕ ਨੂੰ ਪੁੱਛਣਾ ਚਾਹੁੰਦਾ ਨਹੀਂ ਹੋਇਆ ਜੀ ਇਹ ਮੁੱਦੇ ਐ ਜੀ ਸਾਰੇ ਕਿਸੇ